ਇੱਕ ਪਲ ਵਾਸਤੇ ਨਾ ਸੋਚ ਕੇ ਦੇਖੋ ਵੀ ਤੁਸੀਂ ਏਅਰਪੋਰਟ 'ਤੇ ਗਏ ਆ, ਏਅਰਪੋਰਟ 'ਤੇ ਬੈਠੇ ਆ ਜਾਂ ਖੜ੍ਹੇ ਆ, ਅਤੇ ਏਅਰਪੋਰਟ ਦੀ ਹਰੇਕ ਚੀਜ਼ ਨੋਰਮਲ ਚੱਲੀ ਜਾਂਦੀ ਆ। ਜਹਾਜ਼ ਆਈ ਜਾਂਦੇ ਆ, ਜਹਾਜ਼ ਜਾਈ ਜਾਂਦੇ ਆ, ਲੋਕ ਇੱਧਰੋਂ ਉੱਧਰੋਂ ਲੰਘ ਕੇ ਤੁਹਾਡੇ ਕੋਲ ਦੀ ਆਪਣਾ ਸਮਾਨ ਚੱਕੀ ਜਾਂਦੇ ਆ। ਕਹਿ ਲਓ ਕਿ ਏਅਰਪੋਰਟ 'ਤੇ ਪੂਰੀ ਰੌਣਕ ਹੋਵੇ, ਪਰ ਅਚਾਨਕ ਉੱਥੇ ਇੱਕ ਇਹੋ ਜਿਹਾ ਇਨਸਾਨ ਆ ਜਾਏ ਜਿਹਦੇ ਕੋਲੇ ਪਾਸਪੋਰਟ ਵੀ ਅਸਲੀ ਹੋਵੇ, ਪਰ ਉਹਦਾ ਦੇਸ਼ ਧਰਤੀ ਦੇ ਉੱਤੇ ਮੌਜੂਦ ਹੀ ਨਾ ਹੋਵੇ। ਅੱਜ ਦੀ ਕਹਾਣੀ ਆ ਨਾ ਜਿਹੜੀ, ਇਹ ਕਿਸੇ ਫਿਲਮ ਦੀ ਸਟੋਰੀ ਨਹੀਂ ਅਤੇ ਨਾ ਹੀ ਇਹ ਕਿਸੇ ਸਾਇੰਸ ਫਿਕਸ਼ਨ ਆਰਟੀਕਲ ਦੀ ਜਾਂ ਕਿਸੇ ਕੋਮਿਕ ਬੁੱਕ ਦੀ ਸਟੋਰੀ ਆ। ਇਹ ਇੱਕ ਅਸਲੀ ਕਹਾਣੀ ਆ ਜਿਹੜੀ ਇਤਿਹਾਸ ਦੀ ਘਟਨਾ ਕਹਿ ਲਓ ਇੱਕ, ਜਿਹੜੀ ਇਤਿਹਾਸ ਦੇ ਵਿੱਚ ਦਰਜ ਆ। ਇਹ ਗੱਲ ਆ ਸਾਲ 1954 ਦੀ, ਜਦੋਂ ਦੁਨੀਆ ਦੂਜੇ ਵਿਸ਼ਵ ਯੁੱਧ ਖਤਮ ਹੋਣ ਤੋਂ ਬਾਅਦ ਹਜੇ ਬਸ ਆਪਦੇ ਪੈਰਾਂ ਦੇ ਉੱਤੇ ਖੜ੍ਹੀ ਹੋਈ ਸੀ ਅਤੇ ਲੋਕ ਮੁੜ ਤੋਂ ਇੱਕ ਦੂਜੇ ਦੇਸ਼ ਦੇ ਵਿੱਚ ਉਹਨਾਂ ਨੇ ਜਾਣਾ ਸਟਾਰਟ ਕੀਤਾ ਸੀ। ਕਹਿ ਲਓ ਕਿ ਇੰਟਰਨੈਸ਼ਨਲ ਯਾਤਰਾ ਸਟਾਰਟ ਹੋ ਗਈ ਸੀ। ਦੇਸ਼ ਜਪਾਨ ਵੈਸੇ ਤਾਂ ਚਰਚਾ ਦੇ ਵਿੱਚ ਹੀ ਰਹਿੰਦਾ। ਇਹ ਘਟਨਾ ਵੀ ਜਪਾਨ ਦੇਸ਼ ਦੀ ਆ। ਜਪਾਨ ਦਾ ਇੱਕ ਏਅਰਪੋਰਟ ਆ, ਹੈਨੇਡਾ ਏਅਰਪੋਰਟ। ਉਸ ਟਾਈਮ ਵੀ ਇਹ ਏਅਰਪੋਰਟ ਪੂਰਾ ਚਕਾਚਕ ਰੌਸ਼ਨੀ ਦੇ ਨਾਲ ਅਤੇ ਆਵਾਜਾਈ ਦੇ ਨਾਲ ਭਰਿਆ ਹੁੰਦਾ ਵੀ ਪੂਰਾ ਵਿਅਸਤ ਹੁੰਦਾ ਸੀ। ਅਤੇ ਅੱਜ ਤਾਂ ਚਲੋ ਜਪਾਨ ਬਹੁਤ ਤਰੱਕੀ ਕਰ ਗਿਆ। ਉਹ ਦਿਨ ਵੀ ਬਿਲਕੁਲ ਆਈਂ ਇੱਕ ਨੋਰਮਲ ਦਿਨ ਸੀ। ਲੋਕ ਆਈ ਜਾਂਦੇ ਸੀ, ਅਫਸਰ ਆਪਦਾ ਕੰਮ ਕਰੀ ਜਾਂਦੇ ਸੀ ਅਤੇ ਉਸੇ ਹੀ ਪਲ ਇੱਕ ਜਹਾਜ਼ ਲੈਂਡ ਕਰਦਾ ਏਅਰਪੋਰਟ ਦੇ ਉੱਤੇ। ਯਾਤਰੀ ਉਤਰਦੇ ਆ ਜਹਾਜ਼ ਦੇ ਵਿੱਚੋਂ ਅਤੇ ਇਹਨਾਂ ਯਾਤਰੀਆਂ ਦੇ ਵਿੱਚ ਹੀ ਇੱਕ ਲੰਬਾ ਚਿੱਟੇ ਰੰਗ ਦਾ ਬਹੁਤ ਹੀ ਸਲੀਕੇ ਦੇ ਨਾਲ ਭਰਿਆ ਬੰਦਾ ਉਤਰਦਾ। ਉਹਦੇ ਕੱਪੜੇ ਲੀੜਾ ਲੱਤਾ ਵੇਖ ਕੇ ਲੱਗਦਾ ਸੀ ਕਿ ਉਹਨੇ ਬਹੁਤ ਮਹਿੰਗੇ ਕੱਪੜੇ ਪਾਏ ਆ। ਉਹਦੀ ਚਾਲ ਢਾਲ ਦੇਖ ਕੇ ਐਂ ਲੱਗਦਾ ਸੀ ਵੀ ਬੰਦਾ ਇਹ ਪੂਰਾ ਜੈਂਟਲਮੈਨ ਆ, ਪੜ੍ਹਿਆ ਲਿਖਿਆ, ਸਿਆਣਾ ਅਤੇ ਸੁਲਝਿਆ ਬੰਦਾ। ਉਹ ਬਿਲਕੁਲ ਸ਼ਾਂਤੀ ਦੇ ਵਿੱਚ ਸੀ, ਕੋਈ ਚਿਹਰੇ 'ਤੇ ਘਬਰਾਹਟ ਨਹੀਂ ਸੀ, ਨਾ ਹੀ ਉਹਨੂੰ ਕੋਈ ਜਲਦੀ ਸੀ। ਵੈਸੇ ਤਾਂ ਪਤਾ ਕੀ ਹੁੰਦਾ, ਆਪਾਂ ਜਦੋਂ ਕਿਤੇ ਵੀ ਟਰੈਵਲ ਕਰਦੇ ਹਾਂ ਨਾ, ਏਅਰਪੋਰਟ 'ਤੇ ਜਾ ਕੇ ਏਅਰਪੋਰਟ ਦੀ ਕਿਊ ਦੇ ਵਿੱਚ ਖੜ੍ਹੇ ਹੁੰਦੇ ਹਾਂ, ਲਾਈਨ ਦੇ ਵਿੱਚ, ਤਾਂ ਇੱਕ ਅਚਵੀ ਜਿਹੀ ਲੱਗ ਜਾਂਦੀ ਹੈ ਬੰਦਿਆਂ ਨੂੰ। ਹਰੇਕ ਨੂੰ ਕਾਹਲੀ ਹੁੰਦੀ ਆ ਵੀ ਮੇਰਾ ਚੈੱਕ ਇਨ ਜਲਦੀ ਹੋ ਜੇ, ਮੈਨੂੰ ਜਲਦੀ ਕਲੀਅਰੈਂਸ ਮਿਲ ਜੇ, ਬੋਰਡਿੰਗ ਪਾਸ ਮਿਲ ਜੇ, ਮੇਰਾ ਬੈਗ ਜਲਦੀ ਆ ਜੇ। ਪਰ ਉਹ ਬੰਦਾ ਉਹਨੇ ਨੋਰਮਲ ਵੇਟਿੰਗ ਦੇ ਵਿੱਚ ਖੜ੍ਹ ਕੇ ਸਲੀਕੇ ਜਿਹੇ ਨਾਲ ਹੌਲੀ ਜਿਹੀ ਆਪਣਾ ਸਮਾਨ ਲਿਆ ਅਤੇ ਸਿੱਧਾ ਇਮੀਗ੍ਰੇਸ਼ਨ ਕਾਊਂਟਰ 'ਤੇ ਜਾ ਵੜਿਆ। ਜਦੋਂ ਇਮੀਗ੍ਰੇਸ਼ਨ ਅਫਸਰ ਨੇ ਉਹਦੇ ਤੋਂ ਉਹਦਾ ਪਾਸਪੋਰਟ ਮੰਗਿਆ, ਉਹਨੇ ਬਿਨਾਂ ਕਿਸੇ ਵੀ ਹਿਚਕਚਾਹਟ ਤੋਂ, ਬਿਨਾਂ ਕਿਸੇ ਡਰ ਤੋਂ ਆਪਦਾ ਪਾਸਪੋਰਟ ਖੋਲ੍ਹਿਆ ਅਤੇ ਇਮੀਗ੍ਰੇਸ਼ਨ ਅਫਸਰ ਦੇ ਅੱਗੇ ਰੱਖਤਾ। ਪਹਿਲੀ ਨਜ਼ਰ ਦੇ ਵਿੱਚ ਤਾਂ ਸਾਰਾ ਕੁਝ ਠੀਕ ਲੱਗਦਾ ਸੀ, ਕਿਉਂਕਿ ਜਿਵੇਂ ਅਫਸਰ ਨੇ ਕਿਹਾ ਉਵੇਂ ਹੀ ਇੱਕ ਇਮੀਗ੍ਰੈਂਟ ਨੇ ਕਰਤਾ। ਪਾਸਪੋਰਟ ਅਸਲੀ ਸੀ, ਪਾਸਪੋਰਟ 'ਤੇ ਲੱਗੀਆਂ ਮੋਹਰਾਂ ਵੀ ਅਸਲੀ ਸੀ ਅਤੇ ਕਾਗਜ਼ ਵੀ ਪੂਰੀ ਉੱਚੀ ਕੁਆਲਿਟੀ ਦਾ ਸੀ।
ਜਿਹੜਾ ਪਾਸਪੋਰਟ ਉਸ ਬੰਦੇ ਦੇ ਹੱਥ ਦੇ ਵਿੱਚ ਸੀ। ਪਰ ਜਿਵੇਂ ਹੀ ਇਮੀਗ੍ਰੇਸ਼ਨ ਅਫਸਰ ਨੇ ਪਾਸਪੋਰਟ ਦਾ ਕਵਰ ਪੜ੍ਹਿਆ, ਉਹਦੇ ਚਿਹਰੇ 'ਤੇ ਨਾ ਇੱਕ ਹੈਰਾਨੀ ਜਿਹੀ ਆ ਗਈ। ਪਾਸਪੋਰਟ ਦੇ ਕਵਰ 'ਤੇ ਇੱਕ ਇਹੋ ਜਿਹੇ ਦੇਸ਼ ਦਾ ਨਾਮ ਲਿਖਿਆ ਵਾ ਸੀ। ਆਪਾਂ ਦੇਖੋ, ਜਿਹੜੇ ਆਪਣੇ ਕੋਲੇ ਪਾਸਪੋਰਟ ਹਨ, ਉਹਨਾਂ ਦੇ ਸਾਰਿਆਂ 'ਤੇ ਲਿਖਿਆ ਹੁੰਦਾ ਕਿ ਪਾਸਪੋਰਟ ਕਿਹੜੇ ਦੇਸ਼ ਨੇ ਜਾਰੀ ਕੀਤਾ। ਪਾਸਪੋਰਟ ਦੇ ਉਸ ਬੰਦੇ ਦੇ ਪਾਸਪੋਰਟ ਦੇ ਕਵਰ 'ਤੇ ਨਾ ਇੱਕ ਐਸਾ ਦੇਸ਼ ਦਾ ਨਾਮ ਲਿਖਿਆ ਸੀ ਵੀ ਐਸ ਦੇਸ਼ ਨੇ ਪਾਸਪੋਰਟ ਇਸ਼ੂ ਕੀਤਾ, ਜਿਹੜਾ ਉਸ ਇਮੀਗ੍ਰੇਸ਼ਨ ਅਫਸਰ ਨੇ ਅੱਜ ਤੱਕ ਸੁਣਿਆ ਹੀ ਨਹੀਂ ਸੀ। ਅਫਸਰ ਉਸ ਬੰਦੇ ਨੂੰ ਪੁੱਛਦਾ ਵੀ ਤੁਸੀਂ ਕਿਹੜੇ ਦੇਸ਼ ਤੋਂ ਆਏ ਆ, ਤੇ ਉਹ ਬੰਦਾ ਬਿਨਾਂ ਜਕੇ ਸ਼ਾਂਤੀ ਦੇ ਨਾਲ ਜਵਾਬ ਦਿੰਦਾ, ਕਹਿੰਦਾ ਮੈਂ ਟੋਰਿਡ ਦੇਸ਼ ਤੋਂ ਆਇਆ। ਅਫਸਰ ਨੂੰ ਐਂ ਲੱਗਿਆ ਵੀ ਸ਼ਾਇਦ ਨਾ ਉਹਨੂੰ ਭੁਲੇਖਾ ਪੈ ਗਿਆ, ਵੀ ਉਹਨੇ ਸੁਣਿਆ ਨਹੀਂ, ਤੇ ਉਹ ਦੁਬਾਰਾ ਪੁੱਛਦਾ, ਕਹਿੰਦਾ ਜੀ ਤੁਸੀਂ ਕਿਹੜੇ ਦੇਸ਼ ਤੋਂ ਆਏ ਆ? ਤਾਂ ਵਿਅਕਤੀ ਉਹਨੂੰ ਜਵਾਬ ਦਿੰਦਾ, ਕਹਿੰਦਾ ਵੀ ਮੈਂ ਟੋਰਿਡ ਦੇਸ਼ ਤੋਂ ਆਇਆ। ਦੁਬਾਰਾ ਪੁੱਛਣ 'ਤੇ ਵੀ ਇਹੀ ਜਵਾਬ ਦਿੰਦਾ। ਫੇਰ ਇਮੀਗ੍ਰੇਸ਼ਨ ਅਫਸਰ ਉਹਦਾ ਦੂਜੀ ਵਾਰੀ ਟੋਰਿਡ ਦੇਸ਼ ਵਾਲਾ ਜਵਾਬ ਸੁਣਨ ਤੋਂ ਬਾਅਦ ਨਾ ਇੱਕ ਹੋਰ ਅਫਸਰ ਨੂੰ ਬੁਲਾ ਲੈਂਦਾ, ਉਸ ਤੋਂ ਬਾਅਦ ਇੱਕ ਹੋਰ ਅਫਸਰ ਨੂੰ ਬੁਲਾ ਲੈਂਦਾ। ਵਾਰੀ-ਵਾਰੀ ਤਿੰਨ ਤੋਂ ਚਾਰ ਅਫਸਰ ਆਉਂਦੇ ਆ ਤੇ ਤਿੰਨੇ ਚਾਰੇ ਅਫਸਰ ਇਹ ਗੱਲ ਸੁਣ ਕੇ ਹੈਰਾਨ ਹੋ ਜਾਂਦੇ ਆ ਵੀ ਜਿਹੜਾ ਉਹ ਦੇਸ਼ ਦੱਸਦਾ ਟੋਰਿਡ, ਉਹ ਦੇਸ਼ ਆਪਣੀ ਐਸ ਮੌਜੂਦਾ ਧਰਤੀ ਦੇ ਉੱਪਰ ਹੈ ਹੀ ਨਹੀਂ, ਕਿਉਂਕਿ ਧਰਤੀ ਦੇ ਕਿਸੇ ਵੀ ਨਕਸ਼ੇ ਦੇ ਵਿੱਚ ਟੋਰਿਡ ਨਾਮ ਦਾ ਦੇਸ਼ ਮੌਜੂਦ ਹੀ ਹੈ ਨਹੀਂ। ਇਸ ਗੱਲ ਦਾ ਪਤਾ ਇਮੀਗ੍ਰੇਸ਼ਨ ਅਫਸਰਾਂ ਨੂੰ ਵੀ ਉਦੋਂ ਲੱਗਿਆ ਜਦੋਂ ਉਹਨਾਂ ਨੇ ਨਾ ਸਰਕਾਰ ਦੇ ਉੱਚ ਦਫ਼ਤਰਾਂ ਤੋਂ ਪੂਰੀ ਧਰਤੀ ਦਾ ਨਵਾਂ ਮੈਪ ਮੰਗਾਇਆ ਤੇ ਨਵਾਂ ਵਰਲਡ ਮੈਪ ਮੰਗਾ ਕੇ ਏਅਰਪੋਰਟ 'ਤੇ ਹੀ ਚਾਰ ਅਫਸਰਾਂ ਦੀ ਇੱਕ ਟੀਮ ਬਣਦੀ ਆ ਤੇ ਉਹ ਟਿਕਾ ਕੇ ਟੇਬਲ ਦੇ ਉੱਪਰ ਵਰਲਡ ਮੈਪ ਫੈਲਾ ਲੈਂਦੇ ਆ ਤੇ ਲੱਭਦੇ ਆ, ਪਰ ਟੋਰਿਡ ਨਾਮ ਦਾ ਦੇਸ਼ ਹੁੰਦਾ ਹੀ ਨਹੀਂ ਉਹਦੇ 'ਤੇ। ਉਹਦੇ ਤੋਂ ਬਾਅਦ ਨਾ ਉਹ ਉਸੇ ਵਿਅਕਤੀ ਨੂੰ ਕਹਿੰਦੇ ਆ, ਕਹਿੰਦੇ ਯਾਰ ਸਾਨੂੰ ਨਕਸ਼ੇ ਦੇ ਉੱਪਰ ਨਾ ਇੱਕ ਉਂਗਲ ਲਾ ਕੇ ਦੱਸ ਵੀ ਤੇਰਾ ਦੇਸ਼ ਕਿੱਥੇ ਆ। ਤੇ ਉਹ ਵਿਅਕਤੀ ਵੀ ਬਿਨਾਂ ਕੁਛ ਸੋਚੇ ਸਮਝੇ, ਬਿਨਾਂ ਕੋਈ ਟਾਈਮ ਖਰਾਬ ਕੀਤੇ ਸਿੱਧਾ ਯੂਰਪ ਵਾਲੇ ਪਾਸੇ ਨੂੰ ਉਂਗਲੀ ਕਰ ਦਿੰਦਾ ਤੇ ਉਹ ਆਪਦੀ ਉਂਗਲੀ ਰੱਖਦਾ ਵੀ ਇੱਕ ਨਕਸ਼ੇ ਦੇ ਉੱਤੇ, ਤੇ ਉਹ ਜਿੱਥੇ ਨਕਸ਼ੇ ਦੇ ਉੱਤੇ ਉਂਗਲੀ ਰੱਖਦਾ ਨਾ ਆਪਦੀ, ਉੱਥੇ ਪਹਿਲਾਂ ਹੀ ਇੱਕ ਦੇਸ਼ ਮੌਜੂਦ ਹੁੰਦਾ, ਉੱਥੇ ਲਿਖਿਆ ਹੁੰਦਾ ਐਂਡੋਰਾ। ਪਰ ਫੇਰ ਉਸੇ ਟਾਈਮ ਉਹ ਬੰਦਾ ਵੀ ਖੁਦ ਹੈਰਾਨ ਹੋ ਜਾਂਦਾ, ਕਹਿੰਦਾ ਇੱਥੇ ਐਂਡੋਰਾ ਤਾਂ ਹੋਣਾ ਨਹੀਂ ਚਾਹੀਦਾ, ਇੱਥੇ ਤਾਂ ਮੇਰਾ ਦੇਸ਼ ਹੋਣਾ ਚਾਹੀਦਾ, ਇੱਥੇ ਟੋਰਿਡ ਹੋਣਾ ਚਾਹੀਦਾ ਜਿਹੜੇ ਦੇਸ਼ ਤੋਂ ਮੈਂ ਆਇਆ। ਉਹ ਪੂਰੇ ਭਰੋਸੇ ਦੇ ਨਾਲ ਇਹ ਗੱਲ ਕਹਿੰਦਾ ਕਿ ਟੋਰਿਡ ਮੇਰਾ ਦੇਸ਼ ਇਸੇ ਜਗ੍ਹਾ 'ਤੇ ਹਜ਼ਾਰਾਂ ਸਾਲਾਂ ਤੋਂ ਮੌਜੂਦ ਆ। ਤੇ ਇਮੀਗ੍ਰੇਸ਼ਨ ਅਫਸਰ ਉਹਦੀ ਗੱਲ ਸੁਣ ਕੇ ਹੈਰਾਨ ਹੋ ਜਾਂਦੇ ਆ। ਹੁਣ ਅਧਿਕਾਰੀ ਪਤਾ ਕੀ ਕਰਦੇ ਆ? ਅਧਿਕਾਰੀ ਇੱਕ ਫੈਸਲਾ ਕਰਦੇ ਆ ਵੀ ਆਪਾਂ ਇਹਨੂੰ ਨਾ ਕੰਨੀ 'ਤੇ ਬਿਠਾ ਲੈਂਦੇ ਆ ਸਾਈਡ 'ਤੇ, ਤੇ ਪੁੱਛ-ਗਿੱਛ ਕਰਦੇ ਆ। ਪੁੱਛ-ਗਿੱਛ ਉਹਦੇ ਤੋਂ ਕਰਦੇ ਆ, ਉਹ ਦੱਸਦਾ ਵੀ ਇਹ ਉਹਦਾ ਨਾ ਤੀਜਾ ਦੌਰਾ, ਉਹ ਇਦੋਂ ਪਹਿਲਾਂ ਦੋ ਵਾਰੀ ਜਾਪਾਨ ਆ ਚੁੱਕਿਆ ਤੇ ਹੋਰ ਵੀ ਕਾਫੀ ਦੇਸ਼ਾਂ ਦੇ ਵਿੱਚ ਆਉਂਦਾ ਜਾਂਦਾ ਰਹਿੰਦਾ ਤੇ ਉਹਦਾ ਕਾਰੋਬਾਰ ਆ। ਇਸ ਵਾਰ ਵੀ ਉਹ ਆਪਦੇ ਬਿਜ਼ਨਸ ਦੇ ਸਿਲਸਿਲੇ ਦੇ ਵਿੱਚ ਹੀ ਜਾਪਾਨ ਆਇਆ, ਕਾਰੋਬਾਰੀ ਮੀਟਿੰਗ ਵਾਸਤੇ ਉਹ ਇੱਥੇ ਆਇਆ, ਹੋਰ ਉਹਦਾ ਕੋਈ ਮਕਸਦ ਨਹੀਂ। ਉਹ ਆਪਦਾ ਨਾਮ ਦੱਸਦਾ John Allen Jigar. ਜਿਹੜੇ ਵਿਅਕਤੀ ਤੇ ਸ਼ੱਕ ਹੁੰਦਾ ਨਾ ਇਮੀਗ੍ਰੇਸ਼ਨ ਵਾਲਿਆਂ ਨੂੰ ਕਿ ਇਹ ਕਿਹੜੇ ਦੇਸ਼ ਤੋਂ ਆਇਆ, ਉਹ ਆਪਣਾ ਨਾਮ ਦੱਸਦਾ John Allen Jigar. ਉਹਦੀ ਮਾਂ ਬੋਲੀ ਫਰੈਂਚ ਸੀ। ਕਹਿਣ ਦਾ ਭਾਵ ਕਿ John Allen Jigar ਜ਼ਿਆਦਾਤਰ ਆਪਦੀ ਗੱਲਬਾਤ ਫਰੈਂਚ ਭਾਸ਼ਾ ਦੇ ਵਿੱਚ ਕਰਦਾ ਸੀ, ਪਰ ਉਹ ਆਮ ਫਰੈਂਚ ਨਹੀਂ ਬੋਲਦਾ ਸੀ, ਉਹਦੀ ਫਰੈਂਚ ਥੋੜ੍ਹੀ ਜਿਹੀ ਵੱਖਰੀ ਸੀ। ਕਹਿ ਲਈਏ ਜਿਵੇਂ ਆਪਾਂ ਇੰਡੀਅਨ ਜਾਂ ਪੰਜਾਬੀ ਲੋਕ ਜਦੋਂ ਅੰਗਰੇਜ਼ੀ ਬੋਲਦੇ ਹਾਂ ਤਾਂ ਆਪਾਂ ਅੰਗਰੇਜ਼ੀ ਤਾਂ ਬੋਲਦੇ ਹਾਂ, ਪਰ ਆਪਣੀ ਅੰਗਰੇਜ਼ੀ ਅੰਗਰੇਜ਼ਾਂ ਵਰਗੀ ਨਹੀਂ ਹੁੰਦੀ। ਆਪਾਂ ਕਈ ਸ਼ਬਦਾਂ ਨੂੰ ਨਾ ਥੋੜ੍ਹਾ ਜਿਹਾ ਘਰੋੜ ਕੇ ਜੇ ਬੋਲਦੇ ਹਾਂ। ਐਲਨ Jigar ਜਪਾਨ ਦੇ ਵੀ ਕੁਝ ਸ਼ਬਦ ਜਾਣਦਾ ਸੀ। John Allen Jigar ਨੂੰ ਜਾਪਾਨੀ ਵੀ ਆਉਂਦੀ ਸੀ ਕੁਛ ਕੁ ਸ਼ਬਦ, ਤੇ ਕਈ ਹੋਰ ਭਾਸ਼ਾਵਾਂ ਦੀ ਵੀ ਉਹ ਜਾਣਕਾਰੀ ਰੱਖਦਾ ਸੀ ਮਾੜੀ ਮੋਟੀ। ਅਧਿਕਾਰੀ ਉਹਦਾ ਸਮਾਨ ਚੈੱਕ ਕਰਦੇ ਆ, ਉਹਦੇ ਬੈਗ ਦੇ ਵਿੱਚੋਂ ਕਈ ਦੇਸ਼ਾਂ ਦੀ ਕਰੰਸੀ ਮਿਲਦੀ ਆ। ਹੁਣ ਕਈ ਦੇਸ਼ਾਂ ਦੀ ਕਰੰਸੀ ਮਿਲਣ ਦਾ ਮਕਸਦ ਇਹ ਨਹੀਂ ਆ ਕਿ ਉਹਦੇ ਕੋਲੇ ਬਹੁਤ ਪੈਸਾ ਸੀ। ਕਈ ਦੇਸ਼ਾਂ ਦੀ ਕਰੰਸੀ ਕਿ ਜਿਵੇਂ ਉਹ ਘੁੰਮਣ ਜਾਂਦਾ ਸੀ ਦੁਨੀਆ ਦੇ ਬਾਕੀ ਦੇਸ਼ਾਂ ਦੇ ਵਿੱਚ, ਤਾਂ ਥੋੜ੍ਹੇ ਬਹੁਤ ਜੋ ਖੁੱਲ੍ਹੇ ਪੈਸੇ ਆਪਣੇ ਕੋਲੇ ਬਚ ਜਾਂਦੇ ਆ, ਉਹ ਪੈਸੇ John Allen Jigar ਦੇ ਬੈਗ ਦੇ ਵਿੱਚ ਉਹਨਾਂ ਨੂੰ ਸਮਾਨ 'ਚੋਂ ਮਿਲਦੇ ਆ। ਤੇ ਇਹ ਗੱਲ ਕੁਛ ਹੱਦ ਤੱਕ John Allen Jigar ਨੂੰ ਸਹੀ ਵੀ ਸਾਬਤ ਕਰਦੀ ਸੀ ਕਿ ਉਹ ਇੱਕ ਬਿਜ਼ਨਸਮੈਨ ਆ ਤੇ ਦੁਨੀਆ ਤੇ ਘੁੰਮਦਾ ਫਿਰਦਾ। ਉਹ ਦੱਸਦਾ ਕਿ ਉਹਦੀ ਕੰਪਨੀ ਨੇ ਜਪਾਨ ਦੇ ਵਿੱਚ ਇੱਕ ਹੋਟਲ ਵੀ ਬੁੱਕ ਕਰਾਇਆ ਤੇ ਉਹ ਉਸ ਹੋਟਲ ਦੇ ਵਿੱਚ ਰਹੂਗਾ, ਪਰ ਜਦੋਂ ਹੋਟਲ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਉੱਥੇ ਉਹਦੇ ਨਾਮ ਦੀ ਕੋਈ ਵੀ ਬੁਕਿੰਗ ਹੈ ਨਹੀਂ ਸੀ, ਜਿਹਦੇ ਤੋਂ ਇਮੀਗ੍ਰੇਸ਼ਨ ਅਫਸਰਾਂ ਨੇ ਇੱਕ ਫੈਸਲਾ ਕੀਤਾ ਕਿ ਹੁਣ ਹਾਲਾਤ ਨਾ ਥੋੜ੍ਹੇ ਜਿਹੇ ਗੰਭੀਰ ਲੱਗਦੇ ਆ। ਅਧਿਕਾਰੀਆਂ ਨੇ ਇਹ ਫੈਸਲਾ ਕਰ ਲਿਆ ਕਿ ਕਿਉਂ ਨਾ ਆਪਾਂ ਗੱਲ ਦੀ ਪੂਰੀ ਤਹਿ ਤੱਕ ਪਹੁੰਚਣ ਤੱਕ John Allen Jigar ਨੂੰ ਅਸਥਾਈ ਤੌਰ ਤੇ ਡਿਟੇਨ ਕਰ ਲਈਏ। ਵੈਸੇ ਤਾਂ ਇਹ ਇੱਕ ਤਰ੍ਹਾਂ ਦੀ ਜੇਲ੍ਹ ਹੁੰਦੀ ਆ, ਪਰ ਡਿਟੇਨਿੰਗ ਦੇ ਦੌਰਾਨ ਜੇਲ੍ਹ ਦੇ ਵਿੱਚ ਨਹੀਂ ਰੱਖਿਆ ਜਾਂਦਾ ਬੰਦਾ। ਇਮੀਗ੍ਰੇਸ਼ਨ ਆਫੀਸਰ ਜੌਨ ਨੂੰ ਇੱਕ ਏਅਰਪੋਰਟ ਦੇ ਨੇੜੇ ਹੋਟਲ ਦੇ ਵਿੱਚ ਲੈ ਜਾਂਦੇ ਆ ਤੇ ਉਸ ਹੋਟਲ ਦੇ ਨਾ ਤਾਂ ਕੋਈ ਹੋਰ ਬਾਰੀ ਹੁੰਦੀ ਆ ਤੇ ਇੱਕ ਤੋਂ ਬਿਨਾਂ ਕੋਈ ਹੋਰ ਦਰਵਾਜ਼ਾ ਵੀ ਨਹੀਂ ਹੁੰਦਾ। ਉਸ ਦਰਵਾਜ਼ੇ ਦੇ ਅੱਗੇ ਸਾਹਮਣੇ ਤਿੰਨ ਪੁਲਿਸ ਅਧਿਕਾਰੀਆਂ ਨੂੰ ਖੜ੍ਹਾ ਕਰ ਦਿੱਤਾ ਜਾਂਦਾ ਤੇ ਉਸ ਹੋਟਲ ਦੇ ਵਿੱਚ ਜੌਨ ਨੂੰ ਰਹਿਣ ਵਾਸਤੇ ਛੱਡ ਦਿੱਤਾ ਜਾਂਦਾ। ਉਹ ਕਮਰਾ ਬਾਕੀ ਚਾਰ ਚੁਫੇਰਿਆਂ ਤੋਂ ਬੰਦ ਸੀ, ਪਰ ਜਿਵੇਂ ਹੀ ਸੁਬਾਹ ਅਧਿਕਾਰੀ ਦਰਵਾਜ਼ਾ ਖੜਕਾਉਂਦੇ ਆ, ਅੰਦਰੋਂ ਕੋਈ ਵੀ ਬੰਦਾ ਦਰਵਾਜ਼ਾ ਨਹੀਂ ਖੋਲ੍ਹਦਾ। ਜਦੋਂ ਅਧਿਕਾਰੀ ਇੱਕ ਸਪੈਸ਼ਲ ਕੀ ਦੇ ਨਾਲ ਦਰਵਾਜ਼ਾ ਖੋਲ੍ਹ ਕੇ ਅੰਦਰ ਜਾਂਦੇ ਆ ਤਾਂ John Allen Jigar ਉਸ ਕਮਰੇ ਦੇ ਵਿੱਚੋਂ ਗਾਇਬ ਸੀ। ਹੁਣ ਬਾਹਰ ਤਿੰਨ ਪੁਲਿਸ ਗਾਰਡ ਖੜ੍ਹੇ ਸੀ। ਅਧਿਕਾਰੀ ਵੀ ਹੈਰਾਨ ਸੀ ਵੀ ਪੂਰੀ ਰਾਤ ਸਖਤ ਨਿਗਰਾਨੀ ਸੀ ਤਾਂ ਉਦੋਂ ਬਾਅਦ ਵੀ ਜੌਨ ਜਿਹੜੇ ਨਾਮ ਦਾ ਬੰਦਾ ਸੀ ਵੀ ਉਹ ਗਿਆ ਕਿੱਥੇ। ਉਸ ਤੋਂ ਬਾਅਦ ਸਾਰੇ ਦੇ ਸਾਰੇ ਪੁਲਿਸ ਅਧਿਕਾਰੀ ਏਅਰਪੋਰਟ ਵੱਲ ਨੂੰ ਭੱਜਦੇ ਆ। ਜਦੋਂ ਪੁੱਛ-ਗਿੱਛ ਚੱਲੀ ਜਾਂਦੀ ਸੀ ਨਾ, ਤਾਂ ਜੌਨ ਦਾ ਸਮਾਨ ਇਮੀਗ੍ਰੇਸ਼ਨ ਅਫਸਰਾਂ ਨੇ ਏਅਰਪੋਰਟ ਦੇ ਉੱਪਰ ਇੱਕ ਲੋਕਰ ਦੇ ਵਿੱਚ ਰਖਾ ਲਿਆ ਸੀ। ਇਹ ਅੱਜ ਵੀ ਐਂ ਹੁੰਦਾ ਕਿ ਜਦੋਂ ਏਅਰਪੋਰਟ ਦੇ ਉੱਪਰ ਕੋਈ ਪੁੱਛਗਿੱਛ ਹੁੰਦੀ ਆ ਤਾਂ ਉਸ ਹਰੇਕ ਬੰਦੇ ਦਾ ਸਮਾਨ ਜਿਹੜਾ ਇਨਵੈਸਟੀਗੇਸ਼ਨ ਦਾ ਹਿੱਸਾ ਹੁੰਦਾ, ਉਹਦਾ ਏਅਰਪੋਰਟ ਦੇ ਇੱਕ ਲੋਕਰ ਦੇ ਵਿੱਚ ਸਮਾਨ ਰਖਾ ਲਿਆ ਜਾਂਦਾ। ਹੈਰਾਨੀ ਦੀ ਗੱਲ ਪਤਾ ਕੀ ਹੋਈ? ਜਿਵੇਂ ਇਮੀਗ੍ਰੇਸ਼ਨ ਆਫੀਸਰਸ ਨੇ ਉਹ ਲੋਕਰ ਖੋਲ੍ਹਿਆ ਜਿੱਥੇ ਜੌਨ ਦਾ ਸਮਾਨ ਰੱਖਿਆ ਸੀ, ਤਾਂ ਅੰਦਰ ਕੋਈ ਵੀ ਸਮਾਨ ਹੈ ਨਹੀਂ ਸੀ। ਹੁਣ ਏਅਰਪੋਰਟ ਤੇ ਨਿਗਰਾਨੀ ਵੀ ਸਖਤ, ਪਹਿਰੇਦਾਰੀ ਵੀ ਸਖਤ, ਸਿਕਿਉਰਿਟੀ ਵੀ ਬਹੁਤ ਜ਼ਿਆਦਾ ਤੇ ਲੋਕਰ ਵੀ ਬਾਹਰੋਂ ਬੰਦ ਸੀ, ਪਰ ਫੇਰ ਵੀ ਨਾ ਕੋਈ ਦਰਵਾਜ਼ਾ ਟੁੱਟਿਆ, ਨਾ ਕੋਈ ਸੁਰਾਗ, ਨਾ ਕੋਈ ਨਿਸ਼ਾਨ, ਤੇ ਸਾਰੇ ਦਾ ਸਾਰਾ ਸਮਾਨ ਗਾਇਬ ਸੀ। ਹੈਰਾਨੀ ਇੱਥੇ ਵੀ ਨਹੀਂ ਮੁੱਕੀ, ਉਹਦਾ ਪਾਸਪੋਰਟ ਵਗੈਰਾ ਵੀ ਤੇ ਬਾਕੀ ਕਾਗਜ਼ ਵੀ ਜੋ ਏਅਰਪੋਰਟ ਦੇ ਲੋਕਰ ਦੇ ਵਿੱਚ ਰੱਖੇ ਸੀ, ਕੁਛ ਵੀ ਹੈ ਨਹੀਂ ਸੀ ਉਹਨਾਂ ਦੇ ਵਿੱਚੋਂ। ਬਾਅਦ ਵਿੱਚ ਨਾ ਇੱਕ ਖੋਜ ਟੀਮ ਬਣਾਈ ਇਮੀਗ੍ਰੇਸ਼ਨ ਆਫਿਸਰ ਨੇ ਵੀ ਸਾਰੇ ਪੂਰੇ ਮਾਮਲੇ ਦੀ ਪੜਤਾਲ ਕਰੋ, ਤੇ ਖੋਜ ਟੀਮ ਨੇ ਆਪਦੀ ਜਾਂਚ ਕਰਨੀ ਵੀ ਸਟਾਰਟ ਕੀਤੀ, ਪਰ ਨਾ ਤਾਂ ਕੋਈ ਸੁਰਾਗ ਮਿਲਿਆ, ਨਾ ਕੋਈ ਨਿਸ਼ਾਨ ਸੀ। ਖੋਜ ਟੀਮ ਦੇ ਹਿੱਸੇ ਅੱਜ ਤੱਕ ਵੀ ਕੁਛ ਨਹੀਂ ਲੱਗਿਆ। ਕਈ ਲੋਕ ਮੰਨਦੇ ਆ ਵੀ John Allen Jigar ਕਿਸੇ ਹੋਰ ਯੂਨੀਵਰਸ ਤੋਂ ਆਇਆ ਸੀ। ਕਈ ਲੋਕ ਮੰਨਦੇ ਆ ਕਿ John Allen Jigar time travel ਕਰ ਰਿਹਾ ਸੀ। ਬੰਦਾ ਤਾਂ ਉਹ ਧਰਤੀ ਦਾ ਹੀ ਸੀ, ਪਰ ਉਹ Time Travel ਕਰਦਾ ਸੀ। ਤੇ ਕਈ ਲੋਕ ਇਹਨੂੰ ਸਿਰਫ ਇੱਕ ਵਹਿਮ ਬੋਲਦੇ ਆ। ਪਰ ਸਵਾਲ ਅੱਜ ਵੀ ਉਹੀ ਆ ਵੀ ਕੌਣ ਸੀ ਉਹ ਬੰਦਾ? ਜੇ ਉਹਦੇ ਸਾਰੇ ਕਾਗਜ਼ ਪੱਤਰ ਨਕਲੀ ਸੀ ਤਾਂ ਫੇਰ ਉਹ ਗਾਇਬ ਕਿਵੇਂ ਹੋ ਗਿਆ? ਤੇ ਜੇ ਉਹਦੇ ਸਾਰੇ ਕਾਗਜ਼ ਪੱਤਰ ਅਸਲੀ ਸੀ ਤਾਂ ਫੇਰ ਵੀ ਉਹ ਬੰਦਾ ਗਿਆ ਕਿੱਥੇ ਤੇ ਆਇਆ ਕਿੱਥੋਂ? ਸ਼ਾਇਦ ਸਾਡੀ ਦੁਨੀਆ ਤੋਂ ਇਲਾਵਾ ਹੋਰ ਵੀ ਕੋਈ ਦੁਨੀਆ ਮੌਜੂਦ ਆ, ਤੇ ਅੱਜ ਵੀ ਇਹ ਰਹੱਸ ਰਹੱਸ ਦਾ ਰਹੱਸ ਹੀ ਬਣਿਆ ਹੋਇਆ। ਇਨਸਾਨ ਅੱਜ ਤੱਕ ਕਾਫੀ ਧਰਤੀ ਦੇ ਅਣਸੁਲਝੇ ਭੇਦਾਂ ਨੂੰ ਸੁਲਝਾਉਣ ਦੇ ਵਿੱਚ ਅਸਮਰੱਥ ਹੀ ਆ। ਤੁਹਾਡਾ ਕੀ ਸੋਚਣਾ ਇਸ ਪੂਰੀ ਕਹਾਣੀ ਦੇ ਬਾਰੇ, John Allen Jigar ਦੇ ਬਾਰੇ? ਕਮੈਂਟ ਦੇ ਵਿੱਚ ਆਪਦੀ ਰਾਏ ਜ਼ਰੂਰ ਦਿਓ। Thank you.